ਅੱਜ ਜਿਹੜੀ ਗੱਲ ਕਰਨੀ ਆ ਆਪਾਂ ਕਿ ਇੱਕ ਖਾਸ ਆਡੀਓ ਕਲਿੱਪ ਜਾਂ ਵੀਡੀਓ ਜਿਹੜੀ ਲਗਾਤਾਰ ਪੰਜਾਬ ਦੇ ਲੋਕਾਂ 'ਚ ਘੁੰਮ ਰਹੀ ਆ ਕਿ ਪੰਜਾਬ 'ਚ 1 ਲੱਖ ਮੁੰਡਾ ਦੁਬਾਰਾ ਫੇਰ ਪੁਲਿਸ ਨੇ ਮਾਰਨਾ। ਇੱਕ ਤਾਂ ਇਹਦੇ ਬਾਰੇ ਗੱਲ ਕਰਨੀ ਆ ਵੀ ਇਹ ਕਿੰਨੀ ਕੁ ਅਸਲੀ ਆ ਜਾਂ ਇਹ 'ਚ ਕਿੰਨੀ ਕੁ ਸੱਚਾਈ ਹੋ ਸਕਦੀ ਆ ਜਾਂ ਇਹ ਨਕਲੀ ਆ। ਦੇਖੋ, ਨਕਲੀ ਹੋਵੇ ਚਾਹੇ ਹੋਵੇ ਖਬਰ ਅਸਲੀ, ਲੋਕਾਂ ਨੂੰ ਭੈ ਭੀਤ ਤੇ ਕਰਦੀ ਆ। ਮਨ ਦੇ ਵਿੱਚ ਡਰ ਤਾਂ ਹੁੰਦਾ ਹੀ ਆ, ਕਿਉਂਕਿ ਹਰ ਕੋਈ ਬੰਦਾ ਆਪਦੇ ਧੀਆਂ ਪੁੱਤਾਂ ਦੀ ਸਲਾਮਤੀ ਚਾਹੁੰਦਾ। ਕੋਈ ਨਹੀਂ ਚਾਹੁੰਦਾ ਕਿ ਉਹਦੇ ਧੀ ਪੁੱਤ ਮਾਰੇ ਜਾਣ। ਇਹ ਕੰਮ ਸ਼ੁਰੂ ਹੋਇਆ ਅਮਰੀਕਾ ਦੇ ਵਿੱਚ। ਉਹਨਾਂ ਨੇ ਆਪਦੀ ਆਈਸ ਨਾਂ ਦੀ ਫੋਰਸ ਬਣਾਈ ਆ। ਉਹਦਾ ਸ਼ੁਰੂ ਕੰਮ ਇਸ ਤਰ੍ਹਾਂ ਸੀ ਕਿ ਜਿਹੜੇ 2 ਨੰਬਰ ਦੇ ਲੋਕ ਰਹਿੰਦੇ ਆ, ਉਹਨਾਂ ਨੂੰ ਇਸ ਮੁਲਕ ਚੋਂ ਬਾਹਰ ਕੀਤਾ ਜਾਵੇਗਾ। ਪਰ ਕਿਵੇਂ ਆਈਸ ਫੋਰਸ ਆ ਦੁਰਵਿਹਾਰ ਕਰਦੀ ਆ ਤੇ ਲੋਕਾਂ ਨੂੰ ਕਤਲ ਕਰਦੀ ਆ, ਤੇ ਬਹੁਤ ਵੱਡੇ ਪੱਧਰ ਦੇ ਉੱਤੇ ਲੋਕ ਉੱਠ ਕੇ ਇਹਦਾ ਵਿਰੋਧ ਕਰ ਰਹੇ ਨੇ, ਪਰ ਉਸ ਫੋਰਸ ਉੱਤੇ ਨਾ ਕੋਈ ਕਾਨੂੰਨੀ ਐਕਸ਼ਨ ਆ ਤੇ ਕੋਈ ਵੀ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਹੋ ਸਕਦੀ। ਸੋ ਇੱਕ ਤਾਂ ਇਸ ਤਰ੍ਹਾਂ ਦੀ ਜਿਹੜੀ ਫੋਰਸ ਆ, ਸਰਕਾਰ ਕਿਸੇ ਸਮੇਂ ਕਿਸੇ ਵੇਲੇ ਵੀ ਐਕਸ਼ਨ ਦੇ ਵਿੱਚ ਲਿਆ ਸਕਦੀ ਆ, ਇਹ ਕੋਈ ਵੱਡੀ ਗੱਲ ਨਹੀਂ। ਦੂਜੀ ਜਿਹੜੀ ਅਹਿਮ ਗੱਲ ਆ, ਅਸੀਂ ਉਮੀਦ ਕਰਾਂਗੇ ਕਿ ਇਹ ਖਬਰ ਨਕਲੀ ਹੋਵੇ, ਅਸਲੀ ਨਾ ਹੋਵੇ। ਦੂਸਰੀ ਜਿਹੜੀ ਅਹਿਮ ਗੱਲ ਬਣ ਜਾਂਦੀ ਆ ਕਿ ਪੰਜਾਬ ਦੀ ਰਾਜਨੀਤਿਕ ਹਾਲਤ ਬਹੁਤ ਖਰਾਬ ਆ। ਹਰ ਕੋਈ ਪਾਰਟੀ ਸੱਤਾ ਦੇ ਉੱਤੇ ਕਾਬਜ਼ ਹੋਣ ਵਾਸਤੇ ਹਰ ਇੱਕ ਤਰ੍ਹਾਂ ਦੇ ਪ੍ਰੋਪੋਗੰਡੇ ਕਰ ਰਹੀ ਆ। ਆਮ ਆਦਮੀ ਪਾਰਟੀ ਦੀ ਵੀ ਹਾਲਤ ਉਸ ਤਰ੍ਹਾਂ ਦੀ ਨਹੀਂ ਗੀ ਕਿ ਉਹ ਨਿਰੋਲ ਇੰਨੀਆਂ ਜ਼ਿਆਦਾ ਸੀਟਾਂ ਲੈ ਕੇ ਦੁਬਾਰਾ ਸਰਕਾਰ 'ਚ ਕਾਬਜ਼ ਹੋਵੇ। ਕੁਝ ਕੰਮ ਹੋਏ ਨੇ, ਕੁਝ ਕੰਮਾਂ 'ਚ ਲੋਕਾਂ ਦੀਆਂ ਆਸਾਂ ਤੇ ਪੂਰੀ ਇਹ ਪਾਰਟੀ ਨਹੀਂ ਉਤਰ ਸਕੀ। ਸੋ ਦੂਸਰੇ ਪਾਸੇ ਨਵੀਆਂ ਉੱਠੀਆਂ ਪਾਰਟੀਆਂ ਲਗਾਤਾਰ ਪੰਥਕ ਗਤੀਵਿਧੀਆਂ ਕਰ ਰਹੀਆਂ ਤੇ ਲੋਕਾਂ 'ਚ ਪਕੜ ਬਣਾਉਣ ਦੇ ਲਈ ਆਪਦਾ ਜ਼ੋਰ ਲਾ ਰਹੀਆਂ ਨੇ। ਸੋ ਇੱਕ ਤਾਂ ਇਹ ਹਲਚਲ ਆ ਕਿ ਪੰਜਾਬ ਸਟੇਬਲ ਨਹੀਂ ਗਾ, ਕੋਈ ਵੀ ਪਾਰਟੀ ਕਿਸੇ ਤਰ੍ਹਾਂ ਦਾ ਜਿਹੜਾ ਹੱਥਕੰਡਾ ਅਪਣਾ ਸਕਦੀ ਆ। ਜਿਹੜੀ ਅਹਿਮ ਗੱਲ ਆ, 26 ਜਨਵਰੀ 2026 ਦੇ ਵਿੱਚ ਹੋਈ ਕਿ ਹਰਿਮੰਦਰ ਸਾਹਿਬ ਦੇ ਵਿੱਚ ਦੁਬਾਰਾ 1986 ਵਾਲੇ ਸਰਬੱਤ ਖਾਲਸੇ ਦੀ ਗੱਲ ਹੋਈ ਤੇ ਖਾਲਿਸਤਾਨ ਦੇ ਝੰਡੇ ਲਹਿਰਾਏ ਗਏ। ਕੁਝ ਲੋਕ ਇਸ ਲਹਿਰ ਦੇ ਪੱਖ 'ਚ ਨੇ, ਕੁਝ ਇਸ ਦੇ ਵਿਰੋਧ ਵਿੱਚ ਨੇ।
ਤੇ ਸਰਕਾਰ ਕਦੇ ਵੀ ਨਹੀਂ ਚਾਹੁੰਦੀ ਹੁੰਦੀ ਕਿ ਜੋ ਲਹਿਰ ਨੂੰ ਇੰਨੀ ਮੁਸ਼ਕਲ ਨਾਲ ਦਬਾਇਆ ਹੋਵੇ, ਉਹ ਲਹਿਰ ਦੁਬਾਰਾ ਉਜਾਗਰ ਹੋਵੇ ਤੇ ਨੌਜਵਾਨ ਉਸ ਲਹਿਰ ਦੇ ਨਾਲ ਦੁਬਾਰਾ ਜੁੜ ਜਾਣ। ਸੋ ਇੱਕ ਤੇ ਇਹ ਪੱਖ, ਬਾਕੀ ਸਰਕਾਰਾਂ ਦੇ ਉੱਤੇ ਇੰਟਰਨੈਸ਼ਨਲ ਦਬਾਅ ਵੀ ਹੈ। ਜੇ ਅਸੀਂ ਅੱਜ ਮੌਜੂਦਾ ਦੁਨੀਆ ਦੇ ਹਾਲਤ ਦੇਖੀਏ ਤਾਂ ਅਮਰੀਕਾ ਨੇ ਲਗਭਗ ਪੰਜਾਬ ਇਸ ਹਿੰਦੁਸਤਾਨ ਦੇ ਉੱਤੇ 50% ਟੈਰਿਫ ਲਾ ਰੱਖੇ ਨੇ, ਜਿਹਦੇ ਨਾਲ ਭਾਰਤ ਦਾ ਰੁਪਈਆ ਲਗਾਤਾਰ ਥੱਲੇ ਜਾ ਰਿਹਾ ਤੇ ਇਹਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਹੁਣ ਜਿਵੇਂ ਈਰਾਨ ਦੇ ਉੱਤੇ ਹਮਲੇ ਦੀ ਤਿਆਰੀ ਆ ਤੇ ਹੋ ਸਕਦਾ ਟੈਰਿਫ ਵੱਧ ਕੇ ਹੋਰ ਵੀ ਵੱਧ ਜਾਣ, ਤੇ ਜੋ ਇੰਟਰਨੈਸ਼ਨਲ ਪੱਧਰ ਦਬਾਅ ਪੈ ਰਿਹਾ ਤੇ ਦੂਸਰੇ ਪਾਸੇ ਇਸ ਤਰ੍ਹਾਂ ਦੀ ਮੂਵਮੈਂਟ ਦੀ ਆਵਾਜ਼ ਆ ਰਹੀ ਆ, ਤਾਂ ਸਰਕਾਰ ਕਦੇ ਵੀ ਇਹ ਨਹੀਂ ਚਾਹੁੰਦੀ ਹੁੰਦੀ ਕਿ ਇੱਕ ਤਾਂ ਉਹ ਇੰਟਰਨੈਸ਼ਨਲ ਪੱਧਰ ਤੋਂ ਡੀਲ ਕਰੇ, ਦੂਸਰਾ ਉਹਦੇ ਦੇਸ਼ ਵਿੱਚ ਇਸ ਤਰ੍ਹਾਂ ਦੀ ਕੋਈ ਗਤੀਵਿਧੀ ਆਵੇ। ਸੋ ਲੋਕਾਂ ਦੇ ਹਮੇਸ਼ਾ ਦੋ ਪੱਖ ਹੁੰਦੇ ਨੇ, ਕੋਈ ਲਹਿਰ ਦੇ ਹੱਕ ਵਿੱਚ ਹੁੰਦਾ, ਕੋਈ ਲਹਿਰ ਦੇ ਵਿਰੋਧ ਵਿੱਚ ਹੁੰਦਾ। ਪਰ ਜੋ ਮੌਜੂਦਾ ਹਾਲਤ ਜਿਸ ਤਰ੍ਹਾਂ ਦੀ ਨੇ, ਮੈਂ ਥੋੜ੍ਹੀ ਜਿਹੀ ਉਸ ਤਰ੍ਹਾਂ ਦੀ ਗੱਲ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਆ ਤੇ ਉਮੀਦ ਕਰਦਾ ਤੁਸੀਂ ਮੇਰੀ ਗੱਲ ਸਮਝੇ ਹੋਵੋਗੇ। ਤੇ ਅਖੀਰ ਦੇ ਉੱਤੇ ਮੈਂ ਬੜੀ ਉਮੀਦ ਤੇ ਆਸ਼ਾ ਕਰਦਾ ਇਹ ਖਬਰ ਨਕਲੀ ਆ ਤੇ ਨਕਲੀ ਹੀ ਰਵੇ ਤੇ ਲੋਕਾਂ ਦੇ ਮਨਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਵਹਿਮ ਭਰਮ ਨਾ ਪਵੇ। ਜੇ ਅਸਲੀ ਆ ਤਾਂ ਪਰਮਾਤਮਾ ਅੱਗੇ ਅਰਦਾਸ ਕਰੀਏ ਕਿ ਕੋਈ ਸਮਾਂ ਮਾੜਾ ਪੰਜਾਬ ਤੇ ਨਾ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।